ਇੱਕ ਨਜ਼ਰੀਆ ਹੈ, ਜੋ ਮੇਰਾ ਪਰਸਪੈਕਟਿਵ ਹੈ, ਜੋ ਅੱਜ ਤੱਕ ਮੈਂ ਜਿਸ ਪਰਸਪੈਕਟਿਵ ਨਾਲ ਜ਼ਿੰਦਗੀ ਜਿਉਈ ਹੈ ਔਰ ਸਪੋਰਟਸ ਖੇਡੀ ਔਰ ਆਪਣੀ ਜੌਬ ਵੀ ਕਰਦੀ ਹਾਂ, ਉਹ ਹੈਗਾ ਪੋਜ਼ਿਟਿਵ ਰਹਿਣ ਦਾ। ਮੈਨੂੰ ਪਤਾ ਹੈ ਆਪਣੇ ਕੋਲ ਬਹੁਤ ਸਾਰੀਆਂ ਚੀਜ਼ਾਂ ਦੀ ਕਮੀਆਂ ਹੁੰਦੀਆਂ। ਸਪੋਰਟਸ ਪਰਸਨ ਲਈ ਇਨਫਰਾਸਟ੍ਰਕਚਰ ਦੀ ਕਮੀ ਹੁੰਦੀ ਹੈ, ਕਈ ਵਾਰੀ ਫਾਈਨੈਂਸਸ ਦੀ ਕਮੀ ਹੁੰਦੀ ਹੈ, ਜੌਬ 'ਚ ਬਹੁਤ ਸਾਰੀਆਂ ਕਮੀਆਂ ਹੁੰਦੀਆਂ, ਜ਼ਿੰਦਗੀ ਵਿੱਚ ਬੜੇ ਮੁਸ਼ਕਿਲ ਹਾਲਾਤ ਆਉਂਦੇ ਆ। ਬਟ ਇੱਕ ਚੀਜ਼ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਚੋਂ ਕੱਢ ਲੈਂਦੀ, ਉਹ ਤੁਹਾਡੀ ਪੋਜ਼ਿਟਿਵਿਟੀ ਹੈ। It's your positive nature, your positive vibes, your positive aura. ਚੜ੍ਹਦੀ ਕਲਾ ਵਿੱਚ ਰਹਿਣ ਦਾ ਜੋ ਆਪਣਾ ਜਜ਼ਬਾ ਹੈ, ਜਿਸ ਧਰਤੀ ਤੇ ਆਪਾਂ ਪੈਦਾ ਹੋਏ ਹਾਂ, ਉੱਥੇ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ ਗਿਆ ਆਪਾਂ ਨੂੰ। ਕੋਈ ਵੀ ਹਾਲਾਤ ਹੋਣ, ਆਪਣੇ ਜਿਹੜੇ ਇਤਿਹਾਸ ਦੇਖ ਲਈਏ, ਆਪਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਹਾਂ। ਸੋ ਉਸੇ ਜਜ਼ਬੇ ਨਾਲ ਅੱਗੇ ਵਧਣਾ ਹੈ। ਜਦੋਂ ਆਪਾਂ ਸ਼ਿਕਾਇਤਾਂ ਚੋਂ ਨਿਕਲ ਕੇ ਸ਼ੁਕਰਾਨੇ ਵੱਲ, ਪਲੱਸ ਜਦੋਂ ਆਪਾਂ ਇੱਕ ਮਿਹਨਤ ਕਰਨ ਵੱਲ ਅੱਗੇ ਅੱਗੇ ਵਧਣ ਦਾ ਲੈ ਕੇ ਸੋਚਾਂਗੇ, ਤਾਂ ਆਪਾਂ ਨੂੰ ਕਾਮਯਾਬੀ ਜ਼ਰੂਰ ਮਿਲੂਗੀ। ਸੋ ਬਹੁਤ ਵਾਰੀ ਹਰ ਜਗ੍ਹਾ ਤੇ ਮੈਂ ਕਹਿੰਦੀ ਵੀ ਹੈ ਵੀ ਜੇ ਕਾਬਿਲੇ ਤਾਰੀਫ ਬਣਨਾ ਹੈ ਤਾਂ ਵਾਕਿਫ ਤਕਲੀਫ।